96 ਕਰੋੜੀ, ਔਰ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਜ਼ਮੀਨੀ ਪੱਧਰ ਦੇ ਉੱਪਰ ਜਾ ਕੇ ਉਹਨਾਂ ਦੇ ਵੱਲੋਂ ਵੀ ਜਿਹੜੀ ਲੋਕਾਂ ਦੀ ਸਾਰ ਲਈ ਜਾ ਰਹੀ ਹੈ, ਲੋਕਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਮੁਹੱਈਆ ਕਰਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਬਾਬਾ ਜੀ, ਤੁਹਾਡਾ ਸਵਾਗਤ ਹੈ ਲਿਵਿੰਗ ਇੰਡੀਆ ਨਿਊਜ਼ ਤੇ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਅੱਜ ਬਣੇ ਹੋਏ ਨੇ, ਸਥਿਤੀ ਕਈ ਥਾਵਾਂ ਤੇ ਬੜੀ ਬਦ ਤੋਂ ਬਦਤਰ ਨਜ਼ਰ ਆ ਰਹੀ ਹੈ, ਕਿਵੇਂ ਇਸ ਨੂੰ ਦੇਖ ਰਹੇ ਹੋ ਤੁਸੀਂ?
ਅੱਜ ਬੇਟੇ ਜਿੱਥੇ ਅਸੀਂ ਆਪਣੇ ਲਿਵਿੰਗ ਇੰਡੀਆ ਦੇ ਰਾਹੀਂ ਜਿੱਥੇ ਪੰਜਾਬ ਨਿਵਾਸੀਆਂ ਨੂੰ ਉੱਥੇ ਅਜਨਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜਿੱਥੇ ਜਾ ਕੇ ਵੀ ਆਏ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਲਿਵਿੰਗ ਇੰਡੀਆ ਜਿਹੜਾ ਚੈਨਲ ਹੈ, ਨਿਊਜ਼ ਚੈਨਲ, ਤੇ ਉਹਦੇ ਜਿੱਥੇ ਆਪਾਂ ਅਜਨਾਲਾ ਦੇ ਵਿੱਚ ਹੁਣੇ ਜਾ ਕੇ ਆਏ ਹੋ, ਤੁਸੀਂ ਵੀ ਉੱਥੇ ਜਾ ਕੇ ਆਏ ਹੋ, ਤੇ ਬਹੁਤ ਹੀ ਮਾੜੇ ਹਾਲਾਤ ਨੇ। ਤੇ ਜਿੱਥੇ ਪਾਣੀ ਜਿਹੜਾ ਹੈ ਬਹੁਤ ਜ਼ਿਆਦਾ, ਜਿਹੜਾ ਜ਼ਮੀਨਾਂ ਦਾ ਵੀ ਨੁਕਸਾਨ, ਉੱਥੇ ਜਿਹੜਾ ਜਾਨੀ ਤੇ ਮਾਲੀ ਵੀ ਨੁਕਸਾਨ ਹੋਇਆ। ਤੇ ਅਜੇ ਵੀ ਜਿਹੜਾ ਪਾਣੀ 10-10 ਫੁੱਟ ਜਿਹੜਾ ਖੇਤਾਂ ਦੇ ਵਿੱਚ ਕਈ ਜਗ੍ਹਾ ਤੇ ਚੱਲ ਰਿਹਾ ਬਹੁਤ ਤੇਜ਼ੀ ਦੇ ਨਾਲ। ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਇਹ ਜਿਹੜਾ ਜਿੱਥੇ ਸਾਰੇ ਸੰਤ ਮਹਾਂਪੁਰਖ ਲੱਗੇ ਹੋਏ ਨੇ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ ਵੱਲੋਂ ਵੀ ਜਿਹੜੀ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਜਿਹੜੀ ਹੈ, ਜਿਹਦੇ ਵਿੱਚ ਸਾਰਾ ਰਾਸ਼ਨ ਤੇ ਜਿਹੜਾ ਆਪਣੇ ਪਸ਼ੂਆਂ ਵਾਸਤੇ ਵੀ ਜਿਹੜੀ ਹੈ ਫੀਡ ਵੀ ਨਾਲ ਤੇ ਨਾਲ ਤੂੜੀ ਵਗੈਰਾ ਲੈ ਕੇ, ਦਵਾਈਆਂ ਲੈ ਕੇ ਜਾ ਕੇ ਦੇ ਕੇ ਆਏ ਆ। ਉੱਥੇ ਹੀ ਜਿਹੜਾ ਕੈਸ਼ ਵੀ ਆਪਣੇ ਉੱਥੇ ਪਿੰਡਾਂ ਦੇ ਵਿੱਚ ਦੇ ਕੇ ਆਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨਗੇ ਬਹੁਤ ਛੇਤੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਉਹਨਾਂ ਦੇ ਚਰਨਾਂ 'ਚ ਅਰਦਾਸ ਹੈ ਤੇ ਪੰਜਾਬ ਨੂੰ ਜਿਹੜਾ ਹੜ੍ਹਾਂ ਦੇ ਇਹ ਮਾਰ ਤੋਂ ਬਹੁਤ ਛੇਤੀ ਆਪਣੇ ਸਹੀ ਹੋਵੇ।
ਕਿਉਂਕਿ ਬਾਬਾ ਜੀ, ਬਹੁਤੇ ਐਸੇ ਪਿੰਡ ਨੇ ਜਿੱਥੇ ਮਦਦ ਨਹੀਂ ਪਹੁੰਚਾ ਪਾ ਰਹੇ, ਚਾਹੇ ਆਮ ਲੋਕਾਂ ਦੀ ਆਪਾਂ ਗੱਲ ਕਰ ਲਈਏ, ਪੰਜਾਬ ਦੇ ਦੂਜੇ ਮਾਲਵੇ ਔਰ ਦੁਆਬੇ ਤੋਂ ਵੀ ਬਹੁਤ ਲੋਕ ਆ ਰਹੇ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਸ਼ਾਇਦ ਨਹੀਂ ਪਹੁੰਚ ਪਾ ਰਹੇ ਕਈ ਪਿੰਡਾਂ ਦੇ ਵਿੱਚ, ਤਾਂ ਉਹਨਾਂ ਪਿੰਡਾਂ ਦੇ ਵਿੱਚ ਕਿਵੇਂ ਤੁਹਾਡੇ ਵੱਲੋਂ ਜਾ ਕੇ ਲੋਕਾਂ ਦੇ ਨਾਲ ਸੰਪਰਕ ਸਾਧਿਆ ਜਾ ਰਿਹਾ ਹੈ ਔਰ ਕਿਵੇਂ ਉਹ ਲੋਕ ਜਿਹੜੇ ਨੇ ਉਹ ਸੰਪਰਕ ਕਰ ਰਹੇ ਨੇ ਔਰ ਘਰਾਂ ਦੇ ਵਿੱਚੋਂ ਉਹਨਾਂ ਨੂੰ ਸੇਫ ਥਾਵਾਂ ਦੇ ਉੱਪਰ ਲਿਜਾਇਆ ਜਾ ਰਿਹਾ ਹੈ?
ਨਹੀਂ, ਬਹੁਤ ਮਹਾਰਾਜ ਦੀ ਕਿਰਪਾ, ਕੋਈ ਟਰੈਕਟਰਾਂ ਦੇ ਰਾਹੀਂ, ਕੋਈ ਬੇੜੀਆਂ ਦੇ ਰਾਹੀਂ, ਤੇ ਤਕਰੀਬਨ ਆਪਣੇ ਥੋੜ੍ਹੇ ਹੀ ਹੁਣ ਰਹਿ ਗਏ ਨੇ ਜਿੱਥੇ ਨਹੀਂ ਪਹੁੰਚਿਆ ਗਿਆ ਜੇ, ਪਰ ਕਾਫੀ ਜਿਹੜੇ ਹੈ ਉਹ ਇੱਕ ਦੂਜੇ ਦੀ ਬਹੁਤ ਸਹਾਇਤਾ ਕਰ ਰਹੇ ਨੇ। ਪੰਜਾਬੀਆਂ ਦੀ ਇਹ ਬਹੁਤ ਖਾਸ ਜਿਹੜੀ ਪੰਜਾਬੀ ਲੋਕਾਂ ਦੀ ਗੁਰੂ ਸਾਹਿਬ ਦੀ ਇਹਨਾਂ ਤੇ ਮਿਹਰ ਹੈ, ਜਿਹੜੇ ਇੱਕ ਦੂਜੇ ਦੀ ਮਦਦ ਕਰਦੇ ਨੇ। ਤੇ ਜਿਵੇਂ ਮਹਾਰਾਜ ਦੇ ਉਹ ਬਚਨ ਨੇ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ, ਤੇ ਇੱਕ ਦੂਜੇ ਦੀ ਬਹੁਤ ਮਦਦ ਕਰ ਰਹੇ ਨੇ ਸਾਰੀਆਂ ਹੀ। ਜਿੱਥੇ ਧਾਰਮਿਕ ਜਥੇਬੰਦੀਆਂ, ਉੱਥੇ ਸਰਕਾਰ ਵੱਲੋਂ ਵੀ ਜੋ ਉਹਨਾਂ ਦੀ ਫਰਜ਼ ਬਣਦਾ ਉਹ ਵੀ ਕਰ ਰਹੇ ਨੇ। ਪਰ ਇਹਦੇ ਨਾਲ ਜਿਹੜੇ ਆਪਣੇ ਸਾਡੇ ਸਾਰੇ ਆਪਣੇ ਭਾਵੇਂ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਸਿੱਖੀ ਦਾ ਆਪਣੇ ਪਿਆਰ ਰੱਖਣ ਵਾਲੇ ਨੇ, ਉਹ ਸਾਰੇ ਹੀ ਮਦਦ ਕਰ ਰਹੇ ਨੇ। ਉੱਥੇ ਜਿਵੇਂ ਸਾਡਾ ਬੁੱਢਾ ਦਲ ਪਬਲਿਕ ਸਕੂਲ ਨੇ, ਜਿੰਨੇ ਵੀ ਬੁੱਢਾ ਦਲ ਪਟਿਆਲਾ, ਸਮਾਣਾ, ਜੀਰਕਪੁਰ ਤੇ ਜਿੰਨੇ ਸਾਡਾ ਸਟਾਫ ਹੈ, ਉਹਨਾਂ ਨੇ ਵੀ ਇੱਕ ਇੱਕ ਦਿਨ ਦੀ ਜਿਹੜੀ ਤਨਖਾਹ ਹੈ, ਉਹ ਵੀ ਜਿਹੜੀ ਹੈ ਸਮਰਪਿਤ ਕੀਤੀ ਹੜ੍ਹਾਂ ਨੂੰ, ਤੇ ਉਹ ਜਿਹੜਾ ਰਾਸ਼ਨ ਸਭ ਕੁਝ ਭੇਜ ਰਹੇ ਨੇ। ਉੱਥੇ ਸਾਡੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਰਸਤਾਂ ਬਸਤਾਂ ਜਿਹੜੀਆਂ ਨੇ ਜਗ੍ਹਾ ਜਗ੍ਹਾ ਪਹੁੰਚਾਈਆਂ ਜਾ ਰਹੀਆਂ ਨੇ। ਕਿਤੇ ਵੀ ਕੋਈ ਆਪਣੇ ਜਿਹੜੀ ਹੈ ਟਰੈਕਟਰਾਂ ਤੇ, ਕੋਈ ਪੈਦਲ ਜਾ ਕੇ, ਕੋਈ ਸਿਰਾਂ ਤੇ ਚੁੱਕ ਕੇ ਉਹ ਪਹੁੰਚ ਰਹੇ ਨੇ।
ਬਾਬਾ ਜੀ, ਤੁਹਾਡੇ ਵੱਲੋਂ ਜਿਹੜੀ ਰਾਹਤ ਸਮੱਗਰੀ ਹੈ ਪਹੁੰਚਾਈ ਜਾ ਰਹੀ ਹੈ ਲੋਕਾਂ ਤੱਕ, ਤਾਂ ਕਿੱਥੇ ਉਹ ਤਿਆਰੀਆਂ ਜਿਹੜੀਆਂ ਨੇ ਉਹ ਕਿਸ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ? ਅਗਰ ਤੁਸੀਂ, ਅਸੀਂ ਦੇਖਣਾ ਚਾਹਾਂਗੇ ਸਾਡੇ ਦਰਸ਼ਕਾਂ ਨੂੰ ਵੀ ਕਿ ਕਿਵੇਂ ਨਿਹੰਗ ਜਥੇਬੰਦੀਆਂ ਅੱਗੇ ਆ ਕੇ ਲੋਕਾਂ ਦੀਆਂ ਮਦਦ ਕਰ ਰਹੀਆਂ ਨੇ।
ਹੁਣ ਬੇਟੇ ਆਪਣੇ ਤੁਹਾਨੂੰ ਅਸੀਂ ਜਾ ਕੇ ਆਏ ਆ, ਜਾਂ ਤੇ ਨਾਲ ਉਦੋਂ ਹੁੰਦੇ ਤੁਸੀਂ, ਜਿਹਦੇ ਵਿੱਚ ਟਰੈਕਟਰਾਂ ਦੇ ਵਿੱਚ ਸਮਾਨ ਲੈ ਕੇ, ਟਰੱਕਾਂ ਦੇ ਵਿੱਚ ਲੈ ਕੇ ਗਏ ਆ, ਤੇ ਅੱਗੇ ਜਿਹੜੇ ਆ ਜਿੱਥੇ ਜਿੱਥੇ ਕੋਈ ਜ਼ਰੂਰਤ ਹੈ, ਕੋਈ ਬੇੜੀਆਂ ਰਾਹੀਂ ਲਿਜਾ ਰਹੇ ਨੇ, ਕੋਈ ਟਰਾਲੀਆਂ ਦੇ ਵਿੱਚ ਰੱਖ ਕੇ ਲਿਜਾ ਰਹੇ ਨੇ, ਹਨਾ। ਤੇ ਜਿੱਥੇ ਪਾਣੀ ਜ਼ਿਆਦਾ ਸੀ ਤੇ ਉਹ ਆ ਕੇ ਤੇ ਉਹ ਆਪਦੇ ਸਿਰਾਂ ਤੇ ਵੀ ਚੁੱਕ ਕੇ ਲਿਜਾ ਰਹੇ ਨੇ। ਸਾਰਾ ਆਪਣੇ ਤੁਹਾਨੂੰ ਵੀਡੀਓ ਵੀ ਆਪਣੇ ਉਹ ਇਹ ਦੇ ਦਿੰਦੇ ਨੇ। ਤੇ ਤੁਸੀਂ ਕੱਲ੍ਹ ਨੂੰ ਵੀ ਅਜੇ ਸਾਰਾ ਇਹ ਆਪਣੇ ਚੱਲਣਾ ਹੈ। ਜਦੋਂ ਤੱਕ ਇਹ ਹੜ੍ਹਾਂ ਤੋਂ ਰਾਹਤ ਨਹੀਂ ਮਿਲਦੀ, ਉਦੋਂ ਤੱਕ ਇਹ ਸੇਵਾ ਜਾਰੀ ਰਹੂਗੀ।
ਬਿਲਕੁਲ, ਕਿਉਂਕਿ ਬਹੁਤ ਸਾਰੇ ਲੋਕ ਐਸੇ ਨੇ, ਸੇਵਾ ਤਾਂ ਕਰਨਾ ਚਾਹੁੰਦੇ ਨੇ, ਪਰ ਉਹ ਮਦਦ ਨਹੀਂ ਕਰ ਪਾ ਰਹੇ, ਜਾਂ ਤਾਂ ਉਹਨਾਂ ਨੂੰ ਕੋਈ ਐਸਾ ਸੰਪਰਕ ਨਹੀਂ, ਨੰਬਰ ਨਹੀਂ ਮਿਲ ਪਾ ਰਿਹਾ ਕਿ ਉਹ ਕਿਹਦੇ ਨਾਲ ਜਾ ਕੇ ਗੱਲਬਾਤ ਕਰਨ। ਕੀ ਕੋਈ ਨੰਬਰ ਇਸ ਤਰੀਕੇ ਦਾ ਜਾਰੀ ਕੀਤਾ ਗਿਆ ਕਿ ਜੇ ਕਿਸੇ ਨੇ ਸੇਵਾ ਕਰਨੀ ਹੈ ਤੁਹਾਡੇ ਜ਼ਰੀਏ ਤਾਂ ਉਹ ਸੰਪਰਕ ਕਰ ਸਕਣ?
ਮੈਨੂੰ ਵੀ ਬਹੁਤ ਸਾਰੇ ਸਗੋਂ ਸਿੰਗਰਾਂ ਦੇ ਵੀ ਮੈਨੂੰ ਆਪਣੇ ਉਹਨਾਂ ਨੇ ਸੰਪਰਕ ਕੀਤਾ ਕਿ ਅਸੀਂ ਵੀ ਜਿਹੜਾ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਤੇ ਉਹਨਾਂ ਨੂੰ ਵੀ ਦੱਸਿਆ ਵੀ ਜਿਹਨੇ ਵੀ ਕੋਈ ਆਪਣੇ ਰਾਸ਼ਨ ਜੋ ਵੀ ਦੇਣਾ ਚਾਹੁੰਦਾ, ਕਿਉਂਕਿ ਪੰਜਾਬ ਜਿਹੜਾ ਅੱਧ ਤੋਂ ਵੱਧ ਜਿਹੜਾ ਆਪਣੇ ਹੜ੍ਹਾਂ ਦੀ ਮਾਰ ਹੇਠ ਹੈ ਇਸ ਵੇਲੇ, ਤੇ ਬਹੁਤ ਸਾਰੇ ਆਪਣੇ ਦੇਸਾਂ ਵਿਦੇਸ਼ਾਂ ਤੋਂ ਵੀ ਜਿਹੜੇ ਹੈ ਸੰਗਤ ਮਦਦ ਕਰਨਾ ਚਾਹ ਵੀ ਰਹੀ ਹੈ, ਕਰ ਵੀ ਰਹੇ ਨੇ ਬਹੁਤ, ਇਹੋ ਜਿਹੀ ਨਹੀਂ ਗੱਲ, ਪਹੁੰਚ ਰਹੇ ਨੇ। ਕਈਆਂ ਨੂੰ ਨਹੀਂ ਪਤਾ ਹੁੰਦਾ, ਪਰ ਜਿਵੇਂ ਇੱਥੋਂ ਦੇ ਡੀਸੀ ਵੀ ਆਪਣੇ ਬਹੁਤ ਉਹ ਵਧੀਆ ਕੰਮ ਕਰ ਰਹੇ ਨੇ, ਤੇ ਹੋਰ ਵੀ ਆਪਣੇ ਸੰਸਥਾਵਾਂ ਜਿਹੜੀਆਂ ਨੇ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਮੈਂ ਸਾਰੇ ਦੇਖ ਕੇ ਆਇਆ। ਤੇ ਜਿਹਨੇ ਵੀ ਸੰਪਰਕ ਜਿਹਦਾ ਨਹੀਂ ਹੋ ਰਿਹਾ, ਤੇ ਆਹ ਬੁਰਜ ਅਕਾਲੀ ਬਾਬਾ ਫੂਲਾ ਸਿੰਘ, ਇੱਥੋਂ ਰੋਜ਼ ਗੱਡੀਆਂ ਜਾਂਦੀਆਂ ਨੇ ਰਾਸ਼ਨ ਲੈ ਕੇ, ਟਰੈਕਟਰ, ਟਰਾਲੀਆਂ ਤੇ ਟਰੱਕਾਂ ਦੇ ਵਿੱਚ, ਉਹ ਇੱਥੇ ਵੀ ਸੰਪਰਕ ਕਰ ਸਕਦੇ ਨੇ ਸਾਡੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ।
ਜੀ, ਤੇ ਕੀ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਜਾ ਕੇ ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਸੇਵਾ
ਹਾਂਜੀ, ਡੇਰਾ ਬਾਬਾ ਨਾਨਕ ਵੀ, ਉੱਥੇ ਵੀ ਸਾਡੇ ਬਾਬਾ ਹਰਜੀਤ ਸਿੰਘ ਜੀ ਨੇ, ਉਹ ਲੱਗੇ ਹੋਏ ਨੇ ਬਟਾਲੇ ਵਾਲੇ। ਤੇ ਇੱਧਰ ਜਿਹੜਾ ਸਾਡੇ ਆਪਣੇ ਜਿੱਥੇ ਰੋਪੜ ਦੇ ਵਿੱਚ, ਉੱਥੇ ਵੀ ਸਾਡੀ ਛਾਉਣੀ ਹੈ ਬੀਬੀ ਮੁਮਤਾਜ਼ ਕੌਰ ਜੀ ਦੀ, ਤੇ ਉੱਧਰੋਂ ਵੀ ਸਾਡੀਆਂ ਫੌਜਾਂ ਲੱਗੀਆਂ ਹੋਈਆਂ ਨੇ।
ਤੇ ਇੱਧਰ ਜਿੱਥੇ ਮਾਨਸਾ ਸਾਡੀ ਛਾਉਣੀ ਹੈ, ਸਰਦੂਲਗੜ੍ਹ, ਝੰਡੇ ਕਲਾਂ, ਉੱਥੇ ਵੀ ਸਾਡੀਆਂ ਫੌਜਾਂ ਲੱਗੀਆਂ ਹੋਈਆਂ ਨੇ। ਤੇ ਪਟਿਆਲੇ ਤੋਂ ਸਾਡਾ ਆਪਦਾ ਹੈੱਡਕੁਆਟਰ ਹੈ, ਸਮਾਣਾ, ਉੱਧਰ ਵੀ ਘੱਗਰ ਦੀ ਮਾਰ ਜਿਹੜੀ ਹੈ ਉਹਦੇ ਵੀ ਉੱਧਰ ਵੀ ਸਾਡੇ ਆਪਣੇ ਸਾਰੇ ਸੇਵਾਦਾਰ ਜਗ੍ਹਾ ਜਗ੍ਹਾ ਜਿਹੜੇ ਪਹੁੰਚ ਪਹੁੰਚ ਕੇ ਤੇ ਜਿੱਥੇ ਜੋ ਵੀ ਆਪਾਂ ਕਰ ਸਕਦੇ ਹਾਂ ਤਨ ਮਨ ਧਨ ਦੇ ਨਾਲ ਸੇਵਾ ਉਹ ਕਰ ਰਹੇ ਹਾਂ।
ਬਿਲਕੁਲ, ਕਿਉਂਕਿ ਹਜੇ ਤੱਕ ਅਗਰ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਨੇ। 95,000 ਹੈਕਟੇਅਰ ਦੇ ਆਸ-ਪਾਸ ਜਿਹੜੀ ਕਿਸਾਨਾਂ ਦੀ ਉਹ ਫਸਲ ਪਾਣੀ ਦੇ ਵਿੱਚ ਤਬਾਹ ਹੋ ਗਈ ਔਰ 1300 ਦੇ ਕਰੀਬ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਹੇਠ ਨੇ। ਤਾਂ ਇਸ ਸਭ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਲਗਾਤਾਰ ਮੁਆਵਜ਼ੇ ਦੀ ਹੀ ਜ਼ਰੂਰ ਮੰਗ ਹੋ ਰਹੀ ਹੈ? ਸੁਭਾਵਿਕ ਤੌਰ ਤੇ ਇੱਕ ਜਿਹਨੇ ਦਿਹਾੜੀ ਕਰਕੇ ਆਪਣੇ ਪਰਿਵਾਰ ਨੂੰ ਪਾਲਣਾ ਹੁੰਦਾ ਹੈ, ਉਹਦੇ ਲਈ ਇਹ ਬੜੀ ਵੱਡੀ ਮੁਸੀਬਤ ਹੈ, ਇੱਕ ਬੜੀ ਵੱਡੀ ਚੁਣੌਤੀ ਖੜੀ ਹੋ ਗਈ ਹੈ।
ਇਹ ਗੁਰੂ ਸਾਹਿਬ ਹੀ ਕਿਰਪਾ ਕਰਨਗੇ। ਇਸ ਵੇਲੇ ਹੈ ਤਾਂ ਬਹੁਤ ਵੱਡੀ ਜਿਹੜੀ ਮਾਰ ਆਪਣੇ ਪੰਜਾਬੀਆਂ ਨੂੰ ਸਾਨੂੰ ਪਈ ਹੈ। ਤੇ ਜਿੱਥੇ ਮੈਂ ਪੰਜਾਬ ਸਰਕਾਰ, ਉੱਥੇ ਸੈਂਟਰ ਸਰਕਾਰ ਨੂੰ ਵੀ, ਅੱਜ ਗਵਰਨਰ ਸਾਹਿਬ ਵੀ ਇੱਥੇ ਆਏ ਹੋਏ ਸੀ ਜਿੱਧਰ ਮੈਂ ਜਾ ਕੇ ਆਇਆ, ਤੇ ਪੰਜਾਬ ਦੇ ਮੁੱਖ ਮੰਤਰੀ ਵੀ ਆਪਣੇ ਆਪਦੇ ਵੱਲੋਂ ਸਾਰੇ ਹੀ ਕਰ ਰਹੇ ਨੇ ਯਤਨ। ਪਰ ਜਿੱਥੇ ਆਪਣੇ ਦੇਖਿਆ ਮਿੱਟੀ ਜਿਹੜੀ ਹੈ, ਫਸਲ ਦੇ ਉੱਪਰ ਜਿਹੜੀ ਰੇਤਾ ਚੜ੍ਹ ਗਈ ਹੈ, ਉਹਦੇ ਉੱਪਰ ਹੋਰ ਮਿੱਟੀ ਚੜ੍ਹ ਗਈ ਹੈ, ਜਿਹਨੂੰ ਆਪਾਂ ਚੀਕਣੀ ਮਿੱਟੀ ਕਹਿੰਦੇ ਹਾਂ ਦਰਿਆਈ, ਤੇ ਉਹਦਾ ਨੁਕਸਾਨ ਤੇ ਬਹੁਤ ਜ਼ਿਆਦਾ ਹੈ। ਉਹ ਤੇ ਆਪਣੇ ਕਿਸਾਨ ਜਿੱਥੇ ਆਪਣੇ ਆਪਦੇ ਆਪਣੇ ਜਿਹੜਾ ਸਾਰਾ ਉਹਨਾਂ ਦਾ ਰਾਸ਼ਨ ਪਾਣੀ ਵੀ ਗਿੱਲਾ ਹੋ ਗਿਆ, ਬੱਚਿਆਂ ਨੂੰ ਬਚਾ ਰਹੇ ਨੇ, ਉੱਥੇ ਜਿਹੜੇ ਆ ਉਹਨਾਂ ਦੇ ਘਰ ਵੀ ਜਿਹੜੇ ਇਸ ਵੇਲੇ ਮਾੜੀ ਹਾਲਾਤ ਦੇ ਵਿੱਚ ਨੇ, ਕਈਆਂ ਦੇ ਗਰੀਬਾਂ ਦੇ ਘਰ ਵੀ ਢਹਿ ਰਹੇ ਨੇ। ਤੇ ਉਹਦੇ ਵਾਸਤੇ ਜਿਹੜਾ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੂੰ ਚਾਹੀਦਾ, ਅੱਗੇ ਪਿੱਛੇ ਤੇ ਜਦੋਂ ਗਰਮੀਆਂ ਹੁੰਦੀਆਂ ਨੇ ਉਦੋਂ ਤੇ ਪਾਣੀ ਕਹਿੰਦੇ ਸਾਨੂੰ ਦਿਓ, ਤੇ ਹੁਣ ਪੰਜਾਬ ਜਦੋਂ ਡੁੱਬ ਰਿਹਾ ਤੇ ਉਦੋਂ ਕੋਈ ਪੈਕੇਜ ਨਹੀਂ ਦੇ ਰਿਹਾ। ਉਹਨਾਂ ਨੂੰ ਚਾਹੀਦਾ ਸੈਂਟਰ ਸਰਕਾਰ ਨੂੰ ਬਹੁਤ ਵੱਡਾ ਜਿਹੜਾ ਪੈਕੇਜ ਦੇਣ, ਤੇ ਜਿਹਦੇ ਨਾਲ ਸਾਡੇ ਆਪਣੇ ਕਿਸਾਨ ਭਰਾ ਨੇ ਜਿਹੜੇ ਗਰੀਬ ਸਾਡੇ ਲੋਕ ਨੇ, ਉਹਨਾਂ ਨੂੰ ਜਿਹੜੀ ਰਾਹਤ ਜਿਹੜੀ ਹੈ ਫੌਰੀ ਰਾਹਤ ਦਿੱਤੀ ਜਾਣੀ ਚਾਹੀਦੀ ਹੈ।
ਕਿਉਂਕਿ ਪਾਣੀ ਦੀ ਇੱਥੇ ਤੁਸੀਂ ਗੱਲ ਕੀਤੀ ਹੈ ਤਾਂ ਹਰਿਆਣਾ ਸਰਕਾਰ ਦੇ ਵੱਲੋਂ ਜੋ ਸੀਐਮ ਨਾਇਬ ਸੈਣੀ ਨੇ, ਉਹਨਾਂ ਨੇ ਚਿੱਠੀ ਲਿਖੀ ਸੀ ਸੀਐਮ ਮਾਨ ਨੂੰ। ਉਹ ਕਹਿੰਦੇ ਸੀ ਕਿ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਦੀ ਜ਼ਰੂਰਤ ਹੋਏਗੀ ਤਾਂ ਅਸੀਂ ਉਹ ਤੁਹਾਡੀ ਸਹਾਇਤਾ ਕਰਾਂਗੇ, ਪਰ ਪਾਣੀ ਉਹਨਾਂ ਨੇ ਜਿਹੜਾ ਪਹਿਲਾਂ ਮੰਗਿਆ ਸੀ ਉਹਦੇ ਤੋਂ ਵੀ ਘਟਾ ਕੇ ਕਹਿ ਦਿੱਤਾ ਕਿ ਸਾਨੂੰ ਹੁਣ ਜਿੰਨਾ ਪਹਿਲਾਂ ਪਾਣੀ ਚਾਹੀਦਾ ਸੀ ਓਨਾ ਹੁਣ ਪਾਣੀ ਨਹੀਂ ਚਾਹੀਦਾ।
ਇਹ ਤਾਂ ਇਹਨਾਂ ਦੀ ਸਿਆਸੀ ਗੱਲਬਾਤ ਹੈ, ਸਾਨੂੰ ਇਹਦਾ ਬਹੁਤਾ ਪਤਾ ਨਹੀਂ। ਪਰ ਆਪਣੇ ਇਹ ਆ ਵੀ ਜਦੋਂ ਪੰਜਾਬ ਨੂੰ ਜਿੱਥੇ ਜ਼ਰੂਰਤ ਹੁੰਦੀ ਹੈ ਪਾਣੀ ਦੀ ਉਦੋਂ ਮੰਗਦੇ ਨੇ। ਹੁਣ ਪਾਣੀ ਖੁੱਲ੍ਹਾ, ਹੁਣ ਲੈ ਜਾਣ ਪਾਣੀ, ਆਪਣੇ ਕੋਈ ਬਣਾਉਣ ਬੰਨ੍ਹ ਬੁੰਨ ਤਗੜਾ। ਤੇ ਪਰ ਹੁਣ ਡੁੱਬ ਰਿਹਾ, ਹੁਣ ਸਾਡੀ ਸਾਰ ਵੀ ਨਹੀਂ ਪੰਜਾਬੀਆਂ ਦੀ ਲੈ ਰਹੇ, ਚੰਗੀ ਤਰ੍ਹਾਂ ਸਾਰ ਲੈਣੀ ਚਾਹੀਦੀ ਹੈ। ਇਹ ਤੇ ਹਾਲਾਤ ਵੈਸੇ ਸਾਰੇ ਹੀ ਚੱਲ ਰਹੇ ਨੇ, ਭਾਵੇਂ ਹਰਿਆਣਾ ਹੈ, ਪੰਜਾਬ ਹੈ, ਹਿਮਾਚਲ 'ਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਭਾਰਤ ਦੇ ਬਹੁਤ ਹਿੱਸਿਆਂ ਦੇ ਵਿੱਚ ਨੁਕਸਾਨ ਹੋਏ ਨੇ। ਤੇ ਇਹ ਪਰਮਾਤਮਾ ਦੀ ਕਰੋਪੀ ਹੁੰਦੀ ਹੈ, ਗੁਰੂ ਸਾਹਿਬ ਕਿਰਪਾ ਕਰਨਗੇ, ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਸਰਬੱਤ ਦਾ ਭਲਾ ਮੰਗਣ ਵਾਲੀ ਜਿਹੜੀ ਸਿੱਖ ਕੌਮ ਹੈ ਤੇ ਉਹ ਇਹਦੇ ਵਿੱਚੋਂ ਹੋਰ ਵੀ ਤਗੜੀ ਹੋ ਕੇ ਆਪਣੇ ਜਿਹੜੇ ਸਾਡੇ ਭਰਾ ਨੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ, ਹੋਰ ਤਗੜੇ ਹੋ ਕੇ ਨਿਕਲਣਗੇ, ਗੁਰੂ ਸਾਹਿਬ ਕਿਰਪਾ ਕਰਨਗੇ। ਇਹ ਗੁਰੂਆਂ ਦੀ, ਪੀਰਾਂ ਦੀ ਇਹ ਧਰਤੀ ਹੈ ਤੇ ਜਿੱਥੇ ਮਹਾਰਾਜ ਨੇ ਵੰਡ ਛਕੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਮਹਾਰਾਜ ਨੇ ਇੱਥੇ ਨਾਅਰਾ ਦਿੱਤਾ ਤੇ ਉਹ ਜਿਹੜਾ ਆਪਣੇ ਸਾਰੀ ਸਿੱਖ ਕੌਮ ਉਹਦੇ ਤੇ ਚੱਲਦੀ ਹੈ, ਇੱਕ ਦੂਜੇ ਦੀ ਬਾਂਹ ਫੜਦੀ ਹੈ। ਇਸ ਕਰਕੇ ਹੁਣ ਦੇਖਿਆ ਰਾਸ਼ਨ ਜਿਹੜਾ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲ ਰਹੀ ਬਹੁਤ ਸਾਰੇ। ਪਰ ਇਹ ਜ਼ਰੂਰ ਹੈ ਬੇਨਤੀ, ਜਿੱਥੇ ਜਿੱਥੇ ਨਹੀਂ ਪਹੁੰਚ ਰਿਹਾ ਉਹ ਸਹੀ ਜਗ੍ਹਾ ਤੇ ਪਹੁੰਚਣਾ ਚਾਹੀਦਾ। ਕਈ ਆਪਣੇ ਵੈਸੇ ਹੀ ਆਪਣੇ ਲੈ ਜਾਂਦੇ ਨੇ, ਐਵੇਂ ਢੇਰ ਲਾਈ ਜਾਂਦੇ ਨੇ, ਪਰ ਜਿੱਥੇ ਜ਼ਰੂਰੀ ਪਹੁੰਚਾਉਣਾ ਚਾਹੀਦਾ ਉਹ ਮਿਹਨਤ ਕਰਕੇ ਉੱਥੇ ਜ਼ਰੂਰ ਪਹੁੰਚਣਾ ਚਾਹੀਦਾ।
ਬਿਲਕੁਲ, ਕਿਉਂਕਿ ਅਸੀਂ ਵੀ ਜਦੋਂ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਕਰਨੀ ਸ਼ੁਰੂ ਕੀਤੀ ਹੈ ਤਾਂ ਬਹੁਤ ਐਸੇ ਪਿੰਡ ਨੇ ਜਿਨ੍ਹਾਂ ਬਾਰੇ ਸ਼ਾਇਦ ਪ੍ਰਸ਼ਾਸਨ ਨੂੰ ਵੀ ਨਹੀਂ ਪਤਾ ਕਿ ਉਹ ਵੀ ਪਿੰਡ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਉਹਨਾਂ ਤੱਕ ਕੋਈ ਰਾਹਤ ਸਮੱਗਰੀ ਨਹੀਂ ਪਹੁੰਚ ਰਹੀ, ਨਾ ਕੋਈ ਹੋਰ, ਕਿਉਂਕਿ ਆਮ ਲੋਕ ਵੀ ਉੱਥੇ ਹੀ ਪਹੁੰਚ ਰਹੇ ਨੇ।
ਉੱਥੇ ਆਪਣੇ ਜਾ ਰਹੇ ਨੇ ਸਾਰੇ ਆਪਣੇ ਜਿਹੜੇ ਸਾਡੇ ਆਮ ਵਰਕਰ ਵੀ ਨੇ, ਸੰਸਥਾਵਾਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਉਹ ਬਹੁਤ ਵੱਡੇ ਉਪਰਾਲੇ ਕਰਕੇ ਉੱਥੇ ਪਹੁੰਚ ਰਹੀਆਂ ਨੇ। ਤੁਸੀਂ ਹੁਣ ਸੁਲਤਾਨਪੁਰ ਲੋਧੀ ਤੋਂ ਆਏ ਹੋ, ਕੱਲ੍ਹ ਨੂੰ ਉੱਥੇ ਵੀ ਬੁੱਢਾ ਦਲ ਵੱਲੋਂ ਫੌਜਾਂ ਜਾਣੀਆਂ ਨੇ ਤੇ ਜਗ੍ਹਾ ਜਗ੍ਹਾ ਆਪਣੇ ਜਿੱਥੇ ਨਹੀਂ ਕੋਈ ਵੀ ਪਹੁੰਚ ਰਿਹਾ ਉੱਥੇ ਆਪਣੇ ਸਾਨੂੰ ਭਾਵੇਂ ਘੋੜਿਆਂ ਤੇ ਵੀ ਜਾ ਕੇ ਮਦਦ ਕਰਨੀ ਪਈ ਤੇ ਨਿਹੰਗ ਸਿੰਘ ਫੌਜਾਂ ਘੋੜਿਆਂ ਤੇ ਰਾਸ਼ਨ ਲੈ ਕੇ ਵੀ ਇਹ ਤੇ ਜੰਗਲਾਂ 'ਚ ਰਹਿੰਦੇ ਸੀ ਜਦੋਂ ਆਪਣੇ ਮੁਗਲਾਂ ਦਾ ਟਾਈਮ ਸੀ, ਅੰਗਰੇਜ਼ਾਂ ਦਾ ਟਾਈਮ ਸੀ, ਤੇ ਇਹ ਤੇ ਸਾਡੇ ਆਪਦੇ ਭਰਾ ਨੇ, ਜਿੱਥੇ ਵੀ ਲੋੜ ਪਈ ਪੂਰਾ ਆਪਣੇ ਉਹਨਾਂ ਦੀ ਹਰ ਪੱਖੋਂ ਮਦਦ ਕਰਾਂਗੇ ਤਨ ਮਨ ਧਨ ਦੇ ਨਾਲ। ਤੇ ਗੁਰੂ ਸਾਹਿਬ ਦੀ ਵੈਸੇ ਬਹੁਤ ਕਿਰਪਾ ਹੈ, ਆਪਣੇ ਸੰਗਤਾਂ ਦਾ ਹੜ੍ਹ ਆਇਆ ਹੋਇਆ, ਸਮੱਗਰੀ ਲੈ ਕੇ, ਹਰ ਰਾਸ਼ਨ ਲੈ ਕੇ ਪਹੁੰਚ ਰਹੇ ਨੇ।
ਬਿਲਕੁਲ, ਕਿਉਂਕਿ ਹੁਣ 12 ਜ਼ਿਲ੍ਹੇ ਨੇ, ਬਹੁਤ ਸਥਿਤੀ ਜਿਹੜੀ ਉਹ ਕਈ ਥਾਵਾਂ ਤੇ ਬੜੀ ਨਾਜ਼ੁਕ ਹੈ। ਤਸਵੀਰਾਂ ਜਦੋਂ ਅਸੀਂ ਉੱਥੇ ਜਾ ਕੇ ਵੇਖਦੇ ਹਾਂ ਤਾਂ ਕਈ ਵਾਰ ਭਾਵੁਕ ਵੀ ਮਨ ਹੋ ਜਾਂਦਾ ਹੈ ਕਿ ਲੋਕ ਕਿੰਨੇ ਪਰੇਸ਼ਾਨ ਨੇ। ਔਰ ਬਹੁਤੇ ਐਸੇ ਲੋਕ ਜਿੱਥੋਂ ਤੱਕ ਨਹੀਂ ਮਦਦ ਉਹਨਾਂ ਤੱਕ ਪਹੁੰਚ ਰਹੀ, ਬੜੇ ਐਸੇ ਲੋਕ ਨੇ ਜਿਹੜੇ ਘਰ ਦੇ ਵਿੱਚ ਕੈਦ ਹੋ ਕੇ ਰਹਿ ਗਏ, ਮਜਬੂਰੀ ਵਸ ਉੱਥੇ ਰਹਿ ਰਹੇ ਹੋ। ਔਰ ਉਹਨਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਇੱਕ ਪਾਸੇ ਤਾਂ ਕਈ ਪਿੰਡਾਂ ਦੇ ਵਿੱਚ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਰਾਸ਼ਨ ਦਾ ਢੇਰ ਲੱਗ ਗਿਆ ਹੈ, ਪਰ ਕਈ ਪਿੰਡ ਨੇ ਜਿੱਥੇ ਰਾਸ਼ਨ ਪਹੁੰਚਿਆ ਹੀ ਨਹੀਂ ਹੈ।
ਮੈਂ ਇਹ ਬੇਨਤੀ ਕਰਦਾ ਜਿੰਨੇ ਵੀ ਆਪਣੇ ਸਾਡੇ ਸੰਤ ਮਹਾਂਪੁਰਖ ਨੇ, ਹੋਰ ਵੀ ਆਪਣੇ ਸੇਵਾਵਾਂ ਕਰ ਰਹੇ ਨੇ, ਉਹਨਾਂ ਨੂੰ ਜਿਹੜਾ ਆਪਣੇ ਹਕੀਕਤ ਜਾਣ ਕੇ ਜਿੱਥੇ ਜ਼ਰੂਰਤ ਹੈ ਉੱਥੇ ਪਹੁੰਚ ਕਰਨੀ ਚਾਹੀਦੀ ਹੈ। ਤੇ ਮੈਂ ਵੀ ਜਾ ਕੇ ਆਇਆ ਬਹੁਤ ਸਾਰੇ ਪਿੰਡਾਂ ਦੇ ਵਿੱਚ, ਤੇ ਜਿੱਥੇ ਚਾਰ ਚੁਫੇਰੇ ਪਾਣੀ ਹੈ ਤੇ ਜਿਹੜੇ ਘਰ ਨੇ ਉਹ ਉੱਚੀ ਜਗ੍ਹਾ ਤੇ ਹੈਗੇ ਨੇ, ਪਰ ਆਪਣੇ ਪਾਣੀ ਘਰਾਂ ਦੇ ਨਾਲ ਤੱਕ ਲੱਗਿਆ ਹੋਇਆ ਤੇ ਜਿਹੜੇ ਬੱਚੇ ਨੇ ਵਿਚਾਰੇ ਕੋਈ ਛੱਤਾਂ ਤੇ ਚੜ੍ਹੇ ਹੋਏ ਨੇ ਤੇ ਉਹ ਆਪਦਾ ਘਰ ਛੱਡਣਾ ਨਹੀਂ ਚਾਹੁੰਦੇ, ਭਾਵੇਂ ਉਹਨਾਂ ਨੂੰ ਦਿਸ ਰਿਹਾ ਉੱਪਰੋਂ ਵੀ ਬਾਰਿਸ਼ ਆ ਰਹੀ ਹੈ ਬਹੁਤ ਤੇਜ਼ ਤੇ ਥੱਲਿਓਂ ਵੀ ਪਾਣੀ ਬਹੁਤ ਤੇਜ਼ੀ ਨਾਲ ਚੱਲ ਰਿਹਾ, ਪਰ ਆਪਣੇ ਘਰ ਦਾ ਮੋਹ ਵੀ ਇਹੋ ਜਿਹਾ ਹੁੰਦਾ। ਬਹੁਤ ਸਾਰੇ ਲੋਕ ਚਲੇ ਵੀ ਗਏ ਨੇ, ਪਰ ਫਿਰ ਵੀ ਜਿਹੜੇ ਆ ਬਹੁਤ ਸਾਰੇ ਲੋਕੀ ਆਪਦੇ ਘਰਾਂ 'ਚ ਵੀ ਬੈਠੇ ਹੋਏ ਨੇ ਤੇ ਉਹਨਾਂ ਦੀ ਜਿੱਥੇ ਨਹੀਂ ਕੋਈ ਪਹੁੰਚ ਰਿਹਾ, ਪਰ ਆਪਣੇ ਬਹੁਤ ਸਾਰੇ ਇੱਕ ਦੂਜੇ ਨੂੰ ਦੱਸ ਕੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਪਹੁੰਚ ਵੀ ਰਹੇ ਨੇ। ਇਹੋ ਜਿਹੀ ਕੋਈ ਗੱਲ ਨਹੀਂ, ਮਹਾਰਾਜ ਦੀ ਬਹੁਤ ਕਿਰਪਾ ਹੈ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਹੈ।
ਮਹਾਰਾਜ ਕਿਰਪਾ।
ਤਾਂ ਹਰ ਇੱਕ ਦੇ ਵੱਲੋਂ ਜਿਹੜੀ ਹੈ ਉਹ ਮਦਦ ਜ਼ਰੂਰ ਕੀਤੀ ਜਾ ਰਹੀ ਹੈ ਔਰ ਸਾਡੇ ਨਾਲ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਸੀ ਔਰ ਇਹਨਾਂ ਦੇ ਵੱਲੋਂ ਵੀ ਜ਼ਮੀਨੀ ਪੱਧਰ ਦੇ ਉੱਪਰ ਜਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਫਿਰ।